ਕਿ ਕਿਤਨਾ ਕਿਤੇ ਸਾਡੇ ਆਪਸ ਦੇ ਵਿੱਚ ਡਿਫਰੈਂਸਿਸ ਕ੍ਰੀਏਟ ਹੋਣ ਤੇ ਉਹਦਾ ਜਿਹੜਾ ਨੁਕਸਾਨ ਹੈ ਆਉਣ ਵਾਲੀ ਕਾਰਪਸਲੀਆਂ ਚੋਂ ਨਾਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਏ। ਕਿ ਬੀਜੇਪੀ ਵਾਲੇ ਨੂੰ ਪੋਸਟਪਾਨ ਲੱਗੇ ਵਾਇਰਲ ਤੇ ਲੱਗੇ ਤੇ ਕਲੀਅਰ ਹੈ ਕਿ ਹੋਰ ਕਿਸੇ ਪਾਰਟੀ ਨੇ ਇਹਨੂੰ ਕੀਤਾ ਨਹੀਂਗਾ ਔਰ ਬੀਜੇਪੀ ਵਾਲੇ ਨੇ ਵਾਇਰਲ ਕਰ ਦਿੱਤਾ। ਇਹ ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਵੇਂ ਇੱਕਦਮ ਲੁਧਿਆਣਾ ਕਾਂਗਰਸ ਦੇ ਵਿੱਚ ਜਿਹੜਾ ਇੱਕ ਫਲੌ ਜੇ ਆ ਗਿਆ ਸੀਗਾ ਇਹ ਤੋਂ 7 ਲੱਖ ਵੋਟਾਂ ਜਿਹੜੀਆਂ ਉਹ ਦਿਹਾਤੀ ਦੀਆਂ ਤੋਂ ਕਾਂਗਰਸ ਦੋਨਾਂ ਐਂਗਲ ਤੋਂ ਸੋਚ ਰਹੀ ਹੈ ਕਿ ਉਹ ਇੱਕ ਉਹਨਾਂ ਨੂੰ ਸ਼ਹਿਰੀ ਕੋਈ ਹਿੰਦੂ ਦੇਣਾ ਹੈ ਜਾਂ ਕੋਈ ਜੱਟ ਸਿੱਖ ਜਿਹੜਾ ਉਹ ਦੇਣਾ। ਅੱਜ ਜੇ ਭਾਜਪਾ ਚਲੇ ਗਏ ਠੀਕ ਹੈ ਉਹਨਾਂ ਦੀ ਆਪਣੀ ਕੈਲਕੂਲੇਸ਼ਨ ਹੋਏਗੀ ਲੇਕਿਨ ਵੋਟ ਫਿਰ ਵੀ ਕਾਂਗਰਸ ਨੂੰ ਪਹੇਗੀ ਔਰ ਕਾਂਗਰਸ ਦਾ ਕੈਂਡੀਡੇਟ ਜਿੱਤੇਗਾ। ਭਾਈ ਇਹ ਕਿਸ ਗੱਲ ਦੀ ਗੱਲ ਹੈ। ਮੇਰਾ ਖਿਆਲ ਹੈ ਕਿ ਕੱਲ ਕੁਝ ਸ਼ਰਾਰਤੀ ਲੋਕਾਂ ਨੇ ਇੱਕ ਲੈਟਰ ਪੈਡ ਸਗਾ डीसी कांग्रेस कमेटी ਦਾ ਉਹ viral ਕੀਤਾ ਜਿਹਦੇ ਜੇ ਕੁਝ ਐਸਾ ਕੁਝ ਲਿਖਿਆ ਹੋਇਆ ਸੀਗਾ ਜਿਹੜਾ ਕਿ ਸਾਡੇ ਟੈਕਸ ਮਿਨਿਸਟਰ ਆਸ਼ੀਰ ਦੇ ਖਿਲਾਫ ਸੀਗਾ ਲੇਕਿਨ ਉਹ ਸਾਰਾ ਕੁਝ ਫੇਕ ਸੀ ਉਹ ਲੈਟਰ ਹੈਡ ਵੀ ਫੇਕ ਹੈ ਉਹਦੇ ਤੇ ਜੋ ਮੈਟਰ ਉਹ ਵੀ ਫੇਕ ਹੈ ਔਰ ਜੋ ਸਾਈਨ ਦਿਖਾਏ ਗਿਆ ਜਿਹਦੇ ਚ ਮੇਰੇ ਸਾਈਨ ਨੇ ਡਾਵਰ ਸਾਹਿਬ ਦੇ ਪੰਡਿਤ ਸਾਹਿਬ ਦੇ ਹੈ ਦੋ ਹੋਰ ਸਾਡੇ ਸੀਨੀਅਰ ਲੀਡਰ ਹੈ ਆਲ ਆਰ ਫੇਕ ਸੋ बीजेपी ਵਾਲੇ ਇਹ ਪੋਸਟ ਜਿਹੜੀ ਹੈ viral ਕਰ ਰਹੇ ਸੀਗੇ ਇਸ ਕਰਕੇ ਸਾਨੂੰ ਜਿਹੜਾ ਇਹ ਲੈਟਰ ਹੈਡ ਜਿਹੜਾ ਇਹ ਦੱਸਣਾ ਪਿਆ ਲੋਕਾਂ ਨੂੰ ਕਿ ਇਹ ਜਿਹੜਾ ਫੇਕ ਹੈ ਔਰ ਅਸੀਂ ਇਹਦੇ ਤੇ ਕਾਰਵਾਈ ਕਰਵਾ ਕੇ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖੀ ਹੈ ਉਹਦੇ ਨਾਲ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਇਹਦੇ ਖਿਲਾਫ ਅਸੀਂ ਅਪਲੀਕੇਸ਼ਨ ਦਿੱਤੀ ਹੈ ਉਹ ਜਲਦੀ ਅਸੀਂ ਇਹਦੇ ਤੇ ਵੱਡੇ ਖੁਲਾਸੇ ਕਰਾਂਗੇ ਕਿ ਕਿਹੜੇ ਲੋਕਾਂ ਨੇ ਇਹ ਸ਼ਰਾਰਤ ਕੀਤੀ ਹੈ WhatsApp ਉਹਦੇ ਤੇ ਲਿਖਿਆ ਕੀ ਹੈ ਕਿ ਕਿ ਇਹ ਜਿਹੜਾ ਵਾਸ਼ੂ ਦੇ ਖਿਲਾਫ ਸੀ ਇਹ ਮੇਰਾ ਖਿਆਲ ਹੈ ਕੁਝ ਉਹਨਾਂ ਨੇ ਜਿਹੜੇ ਪੁਰਾਣੇ ਕੇਸ ਸੀਗੇ ਜਦੋਂ ਪੋਲੀਟিক্যাল ਵਾਇਡੈਂਟਾ ਮੌਜੂਦਾ ਸਰਕਾਰ ਨੇ ਕੀਤਾ ਸੀਗਾ ਉਹਨਾਂ ਬਾਰੇ ਕੋਈ ਜ਼ਿਕਰ ਜਿਗਾ ਲੇਕਿਨ ਵੀ ਆਲਰ ਯੂਨਾਈਟਿਡ ਬੇਸਿਕਲੀ ਇਹਦੇ ਪਿੱਛੇ ਜਿਹੜੀ ਸੋਚ ਹੈ ਉਹ ਇਹ ਹੈ ਵੀ ਕਿਤੇ ਨਾ ਕਿਤੇ ਸਾਡੇ ਆਪਸ ਦੇ ਵਿੱਚ ਡਿਫਰੈਂਸਿਸ ਕ੍ਰੀਏਟ ਹੋਣ ਤੇ ਉਹਦਾ ਜਿਹੜਾ ਨੁਕਸਾਨ ਹੈ ਆਉਣ ਵਾਲੀ ਕਾਰਪਸ਼ਨਰੀ ਜਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਏ ਲੇਕਿਨ ਸਭ ਸਮਝਦਾਰ ਨੇ ਪਬਲਿਕੀ ਸਮਝਦਾਰਾ ਲੀਡਰ ਵੀ ਇਸ ਗੱਲ ਨੂੰ ਸਮਝ ਰਿਹਾ ਅਸੀਂ ਵੇਟ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਕੈਂਡੀਡੇਟ ਅਨਾਉਂਸ ਕਰੇ ਜਿਦਿਰ ਕੈਂਡੀਡੇਟ ਅਨਾਉਂਸ ਹੋ ਜਾਏਗਾ ਸਾਰੇ ਲੀਡਰ ਇੱਕ ਮੰਚ ਤੇ ਆ ਕੇ ਵਰਕਰਾਂ ਨੂੰ ਤਕੜਾ ਕਰਕੇ ਸੀ ਇਹ ਲੜਾਈ ਲੜਾਂਗੇ ਔਰ ਜਿੱਤਾਂਗੇ ਤੁਸੀਂ ਸਰ ਇੰਨਾ ਸ਼ੋਰ ਕਿਸ ਚਾਉਂਕੀ ਵੇਚੀ ਸੀ ਲੋਕੀਏ ਜਿਹੜਾ ਕਪਾ ਕੋਲ ਨਹੀਂ ਕਿਉਂਕਿ ਇਹ ਲੈਟਰ ਹੈਡ ਜਦੋਂ ਮੇਰੇ ਕੋਲ ਇੱਕ ਫੋਨ ਕਾਲ ਆਈ ਕਿਸੇ ਦੀ ਕਿ ਇਹ ਵਾਇਰਲ ਹੋ ਰਿਹਾ ਹੈ ਤੇ ਉਹਨਾਂ ਨੇ ਨਾਮ ਨੂੰ ਇਹ ਵੀ ਕਹਿਤਾ ਕਿ ਇਹ ਜਿਹੜਾ ਸਾਨੂੰ ਆਪ ਲੱਗ ਰਿਹਾ ਫੇਕ ਹੈ ਕਿਉਂਕਿ ਉੱਤੇ ਹਿੰਦੀ ਸਾਈਨ ਕੀਤੇ ਜਿਹੜੇ ਅੱਜ ਤੱਕ ਅਸੀਂ ਕਦੇ ਕੀਤੇ ਨਹੀਂਗੇ ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ ਨਾਈਟ ਬੀਜੇਪੀ ਵਾਲੇ ਨੂੰ ਪੋਸਟਪਾਨ ਲੱਗ ਗਏ ਵਾਇਰਲ ਕਰਨ ਲੱਗ ਗਏ ਤੇ ਕਲੀਅਰ ਹੈ ਕਿ ਹੋਰ ਦੀ ਸੀ ਪਾਰਟੀ ਨੇ ਇਹਨੂੰ ਕੀਤਾ ਨੀਗਾ ਔਰ ਬੀਜੇਪੀ ਵਾਲੇ ਨੇ ਵਾਇਰਲ ਕਰ ਦਿੱਤੀ। ਵਟਸਐਪ ਕੈਂਡੀਡੇਟ ਵੀ ਨਾਲ ਦਿੱਤੀ ਸੀ। ਇਨਾ ਥੈਂਕ ਯੂ ਲਗਾਏ ਜੀ ਅਰੇ ਕੰਪਲੈਕਸ ਆਰਟੀਕਲ ਨੂੰ ਕਿ ਕੈਂਡੀਡੇਟ ਜਿਹੜਾ ਅਨਾਉਂਸ ਕੀਤਾ ਜਾਂਦਾ ਹੈ। ਦੇਖੋ ਗਰਮੀ ਦਾ ਮਹੀਨਾ ਹੈ ਪੂਰੇ 45 ਦਿਨ ਪਏ ਐਜ ਇਲੈਕਸ਼ਨ। ਇਸ ਲੌਂਗ ਵੇ ਟੂ ਗੋ ਬੜੀ ਲੰਬੀ ਲੜਾਈ ਲੜਨੀ ਪੈਂਦੀ ਹੈ ਮੇਰਾ ਕਹਿ ਲਿਆ ਕਿ ਕਾਂਗਰਸ ਪਾਰਟੀ ਆਪਾਂ ਸਾਰੇ ਜਾਣਦੇ ਆ ਕਿ ਐਸਟੈਬਲਿਸ਼ਡ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ ਉਹ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੁੰਦਾ ਹੈ ਵਰਕਰਾਂ ਦੇ ਸਿਰ ਤੇ ਤੇ ਜਿਹੜੇ ਕੰਸਰਨ ਲੀਡਰਸ ਹੁੰਦੇ ਆ ਚਾਹੇ ਉਹ ਵਰਡ ਦਾ ਪ੍ਰਧਾਨ ਹੈ ਚਾਹੇ ਬਲੌਕ ਦਾ ਪ੍ਰਧਾਨ ਹੈ ਚਾਹੇ ਸਾਡੀ ਯੂਥ ਹੈ ਚਾਹੇ ਐਮਐਲਏ ਚਾਹੇ ਐਨਐਸਯੂ ਹੈ ਸਾਰੇ ਨੇ ਮਿਲ ਕੇ ਲੜਨਾ ਹੁੰਦਾ ਉਹ ਸਾਡੇ ਸਾਰੇ ਜਿਹੜੇ ਸੰਗਠਨ ਹੈ ਸਾਰੇ ਲੋਕ ਜਿਹੜੇ ਉਹ ਆਪਣਾ ਆਪਣਾ ਕੰਮ ਕਰ ਰਹੇ ਆ ਜਸ ਲੀਡਰ ਨਾਉਂ ਸੌਣ ਦੀ ਵੇਟ ਹੈ ਔਰ ਕੁਝ ਵੀ ਐਸਾ ਨਹੀਂ ਹੈ ਲੀਡਰ ਜਿਹੜਾ ਵੀ ਆਏਗਾ ਉਹ ਤਕੜਾ ਆਏਗਾ ਔਰ ਇੱਕ ਕਲੈਰਟੀ ਹੈ ਕਿ ਅਗਰ 13 ਚ ਕੋਈ ਸਭ ਤੋਂ ਪਹਿਲਾ ਰਿਜ਼ਲਟ ਆਏਗਾ ਕਾਂਗਰਸ ਆਕੇ ਲੁਧਿਆਣੇ ਦਾ ਤੁਹਾਨੂੰ ਨਹੀਂ ਲੱਗਦਾ ਕਿ ਇਹਦਾ ਸਾਲ ਹੋ ਗਿਆ ਤੁਹਾਨੂੰ ਅਗਰ ਕੈਂਡੀਡੇਟ ਲੇਟ ਕਰ ਰਹੇ ਹੋ ਤਾਂ ਤੁਹਾਡੇ ਹੀ ਕਾਂਗਰਸ ਨੂੰ ਛੋੜ ਕੇ ਜਿਹੜਾ ਆਏਗਾ ਬੀਜੇਪੀ ਚਲ ਨਹੀਂ ਐਸਾ ਕੁਝ ਨਹੀਂ ਹੈ ਦੇਖੋ ਜਿਨ੍ਹਾਂ ਦੇ ਮਨ ਬਣੇ ਹੋਏ ਹੁੰਦੇ ਆ ਉਹਨਾਂ ਨੇ ਪਾਰਟੀਆਂ ਬਦਲਣੀਆਂ ਉਹ ਬਦਲ ਲੈਂਦੇ ਆ ਲੇਕਿਨ ਤੁਸੀਂ ਕੈਂਡੀਡੇਟ ਲੇਟ ਅਨਾਉਂਸ ਕਰੋ ਜਾਂ ਕੈਂਡੀਡੇਟ ਪਹਿਲਾਂ ਅਨਾਉਂਸ ਕਰੋ ਜਿਨ੍ਹਾਂ ਨੇ ਨਹੀਂ ਜਾਣਾ ਉਹ ਨਹੀਂ ਜਾਣਾ ਸੋ ਇਸ ਗੱਲ ਦਾ ਕੋਈ ਫਰਕ ਨਹੀਂ ਹੈ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡਾ ਪੂਰੇ ਲੁਧਿਆਣੇ ਦੀ ਜਿਹੜੀ ਸ਼ਹਿਰ ਦੀ ਕਾਂਗਰਸ ਹੈ ਦਾ ਵਰਕਰ ਹੈ ਸਾਰੇ ਜੋ ਇੱਕ ਜੁਟ ਨੇ ਔਰ ਪੂਰੀ ਮੈਨੂੰ ਉਮੀਦ ਹੈ ਕਿ 20 ਤਰੀਕ ਤੱਕ ਜਿਹੜਾ ਕਾਂਗਰਸ ਪਾਰਟੀ ਆਪਣਾ ਕੈਂਡੀਡੇਟ ਅਨਾਉਂਸ ਕਰ ਦੇਗੀ ਔਰ ਉਸ ਤੋਂ ਬਾਅਦ ਜਿਹੜਾ ਅਸੀਂ ਆਪਣੀ ਕੈਂਪੇਨ ਸਟਾਰਟ ਕਰ ਦਾਂਗੇ ਕਿਸ ਤਰ੍ਹਾਂ ਦੀ ਗੱਲ ਕੋਈ ਕੋਈ ਕੈਂਡੀਡੇਟ ਦਾ ਅਨਾਉਂਸਮੈਂਟ ਕਰਕੇ ਵੀ ਗੱਲ ਕਰਕੇ ਕਿਉਂਕਿ ਕਾਫੀ ਲੀਡਰ ਹੈ ਜਿਹੜੇ ਕੱਲ ਕਰਕੇ ਹੋਏ ਅ ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਵੇਂ ਇੱਕਦਮ ਲੁਧਿਆਣਾ ਕਾਂਗਰਸ ਦੇ ਵਿੱਚ ਜਿਹੜਾ ਇੱਕ ਫਲੌ ਜੇ ਆ ਗਿਆ ਸੀਗਾ ਸੋ ਉਹ ਉਹਨਾਂ ਦਾ ਮਕਸਦ ਧਿਆਨ ਦਾ ਸੀਗਾ ਕਿ ਸਾਰੇ ਲੀਡਰ ਮਿਲ ਕੇ ਇਹ ਮੋਟੀਵੇਟ ਕਰਨਾ ਤੇ ਉਹਨਾਂ ਨੂੰ ਇਹ ਗੱਲ ਕਹਿ ਕੇ ਗਏ ਆ ਕਿ ਜਲਦ ਸੈਂਡੀ ਦੇ ਰਹੇ ਹਨ ਕਿ ਤਗੜੇ ਹੋ ਕੇ ਬਾਲੂ ਦਿਹਾੜੇ ਦੀ ਸੀਰੀ ਜਿਹੜੀ ਹੈ ਉਹ ਜਿੱਤਨੀ ਜਿੱਤਨੀ ਸੋ ਆ ਚਰਚਾ ਹੋਈ ਸੀ ਕਹਿੰਦੇ ਹਿੰਦੂ ਚਿਹਰਾ ਜਿਹੜਾ ਉਤਾਰ ਚੁੱਕੀ ਹੈ ਕੈਂਡੀਡੇਟ ਦੇਖੋ ਹਰ ਪਾਰਟੀ ਦੇ ਆਪਣੀ ਆਪਣੀ ਸੋਚ ਹੁੰਦੀ ਹੈ ਲੁਧਿਆਣਾ ਦੇ ਇਕੱਤਰ ਪਾਰਲੀਮੈਂਟ ਦੀ ਗੱਲ ਕਰ ਲਈ ਤੇ ਤਕਰੀਬਨ 17.5 ਲੱਖ ਵੋਟਰਸ ਨੇ ਇਸ ਦੇ ਹਿੱਸੇ ਉੱਤੇ ਜਿਹੜੇ 11 11.5 ਲੱਖ ਵੋਟਰ ਜਿਹੜੇ ਆ ਸ਼ਹਿਰ ਤੇ ਆਰਬੰਦਿਆ 6 ਕੰਸਟੀਟੂਐਂਸੀ ਆ ਤੇ ਤਕਰੀਬਨ 6 ਤੋਂ 7 ਲੱਖ ਵੋਟਾਂ ਜਿਹੜੀਆਂ ਉਹ ਵਿਹਾਤੀ ਦੀਆਂ ਤੋਂ ਕਾਂਗਰਸ ਦੋਨਾਂ ਐਂਗਲ ਤੋਂ ਸੋਚ ਰਹੀ ਹੈ ਕਿ ਉਹ ਇੱਕ ਉਹਨਾਂ ਨੂੰ ਸ਼ਹਿਰੀ ਕੋਈ ਹਿੰਦੂ ਦੇਣਾ ਹੈ ਜਾਂ ਕੋਈ ਜੱਟ ਸਿੱਖ ਜਿਹੜਾ ਉਹ ਦੇਣਾ ਸੋ Let the party be decide ਚਾਹੇ ਉਹ ਕੋਈ ਵੀ ਆਏ ਚਾਹ ਸ਼ੈਡ ਚੋਏ ਚਾਹ ਪਿੰਡ ਚੋਏ ਚਾਹ ਉਹ ਜੱਟ ਆਏ ਚਾਹ ਹਿੰਦੂ ਆਏ ਲੇਕਿਨ ਕੈਂਡੀਡੇਟ ਅੱਛਾ ਆਏਗਾ ਔਰ ਅਸੀਂ ਇਹ ਲੜੇ ਜਿੱਤਾਂਗੇ 1915 ਸਾਲਾਂ ਤੋਂ ਕਾਂਗਰਸ ਦਾ ਕਬਜ਼ਾ ਰਿਹਾ ਤੇ ਹੁਣ ਵੀ ਰਹੇਗਾ ਇਹ ਤਾਂ ਅੰਡਰਸਟੂਡ ਹੀ ਹੈ ਕਾਂਗਰਸ ਤੁਸੀਂ ਆਪ ਵੀ ਇਸ ਗੱਲ ਨੂੰ ਮੰਨਦੇ ਹੋ ਕਿ ਲੁਧਿਆਣਾ ਜਿਹੜਾ ਉਹ ਲੁਧਿਆਣ ਦੇ ਲੋਕ ਜਿਹੜੇ ਆ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਆ ਤੇ ਬਿੱਟੂ ਜੀ ਦੋ ਵਾਰੀ ਇੱਥੋਂ ਮੈਂਬਰ ਪਾਰਲੀਮੈਂਟ ਜਿੱਤੇ ਆ ਹਾ ਜੋ ਬੀਜੇਪੀ ਚਲੇ ਗਏ ਠੀਕ ਆ ਉਹਨਾਂ ਦੀ ਆਪਣੀ ਕੈਲਕੂਲੇਸ਼ਨ ਹੋਏਗੀ لیکن ووٹ پھر بھی کانگریس ਨੂੰ ملے گی اور کانਗਰਸ ਦਾ კანਡੀਡੇਟ ਜਿੱਤੇਗਾ ਰਾਜਾ ਮਹਿੰਦੀ ਟਵੀਟ ਕੀਤਾ ਕੁਝ ਦੇਖਿਆ ਉਹਨਾਂ ਦਾ ਬੀਸੀਕ ਮਿਤੂ ਦੇ ਖਿਲਾਫ ਕਿ ਆਪਣੇ ਦਾਦਾ ਜੀ ਦੀ ਫੋਟੋ ਲਾਈ ਸੀ ਉਹਨਾਂ ਦੇ ਆ ਦੇਖੋ ਸਦਾ ਬਿਆਨ ਸਿੰਘ ਜੀ ਉਸ ਟਾਈਮ ਕਾਂਗਰਸ ਦੇ ਸਪਾਈ ਬਣ ਕੇ ਉਹਨਾਂ ਨੇ ਕਾਂਗਰਸ ਪੰਜਾਬ 'ਚ ਖੜੀ ਕੀਤੀ ਜਦੋਂ ਇਹ اناؤنس ਹੋ ਗਿਆ ਸੀਗਾ ਕਿ ਅਗਰ ਕਿਸੇ ਨੇ ووٹ ਪਾਈ ਤੇ ਉਹ ਉਂਗਲ ਕੱਟ ਦਿੱਤੀ ਜਾਏਗੀ ਉਦੋਂ ਚੀਫ ਮਿਨਿਸਟਰ ਬਣਿਆ ਪਰ ਮੇਰਾ ਕਹਿ ਲੈ ਕਿ ਜੰਮੂ ਕਸ਼ਮੀਰ ਜਾਂ ਜਿੱਥੇ नक्सਲਵਾਦ ਹੈ ਉਹ ਚੀਜ਼ਾਂ ਲੇਟ ਕੰਟਰੋਲ ਹੋਈਆਂ ਲੇਕਿਨ ਪੰਜਾਬ ਚ ਜਿਹੜਾ ਟੈਰਰਿਜ਼ਮ ਕੰਟਰੋਲ ਕੀਤਾ ਉਹ ਸਤਾਰ ਬੇਅੰਸਿੰਝ ਨੇ ਕੀਤਾ ਇਹਦੇ ਬਦਲੇ ਉਹਨਾਂ ਨੇ ਆਪਣੀ ਜਾਨ ਗੁਆਣੀ ਪਈ ਨਕਸ਼ੇ ਤੋਂ ਕੀ ਕੋਈ ਨਮਾ ਚੇਰਾ ਜਾਂ ਕੋਈ ਨੌਜਵਾਨ ਜੀਰਾ 42000 ਦੀ ਦੇਖੋ ਪਾਰਟੀ ਕਈ ਐਂਗਲ ਤੋਂ ਇਹਨੂੰ ਵਿਚਾਰ ਰਹੀ ਹੈ ਔਰ ਜਿਹੜਾ ਵੀ ਚਿਹਰਾ ਉਤਾਰਨਗੇ ਆਈ ਥਿੰਕ ਸਾਰਾ ਸੋਚ ਸਮਝ ਕੇ ਉਤਾਰਨਗੇ ਔਰ ਸਾਰੇ ਵਰਕਰ ਜਿਹੜੇ ਉਹਦੀ سپورਟ ਤੇ ਖੜਨਗੇ ਆਸ਼ੂ ਜੀ ਦੇ ਨਾਮ ਦੀ ਚਰਚਾ ਤੋਂ ਬਿਤੇ ਕਈ ਵਿਵਾਦ ਮੂੰ ਲੰਗੜ ਕੀ ਕਿਤੇ ਨਾ ਕਿਤੇ ਲੱਗ ਰਿਹਾ ਜੀ ਆਸ਼ੂ ਜੀ ਹੀ ਕੈਂਡੀਡੇਟ ਹੋ ਸਕਦੇ ਆ ਔਰ ਮਿੱਟੂ ਨਿਕਲ ਸਕਦੇ ਆ ਯਾਨੀ ਇਹ ਕਾਹਨ ਹੋ ਗਈ ਆ ਦੇਖੋ ਇਹ ਲੈਟਰ ਕਿਉਂ ਵਾਇਰਲ ਹੋਈ ਜਾਂ ਇਹ ਕਿਉਂ ਡਰਾਮੇ ਵਜਿ ਕੇ ਕੀਤੀ ਗਈ ਇਹ ਤਾਂ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਪਤਾ ਹੋਵੇਗਾ ਬਟ एवरीवन ਹੈਜ਼ ਦਾ ਰਾਈਟ ਜਿਹੜਾ ਉਹ ਆਪਣੀ ਟਿਕਟ ਮੰਗ ਸਕਦਾ ਹੁਣ ਡਾਵਲ ਸਾਹਿਬ ਪਾਂਡੇ ਸਾਹਿਬ ਡੋਲਰ ਸੀਨੀਅਰ ਹੈ ਆਸ਼ੂ ਜੀ ਸਾਡੇ ਮਿਨਿਸਟਰ ਨੇ ਤੋਂ ਸਭ ਦਾ ਰਾਈਟ ਹੈ ਪਰ ਜਿੰਨੂੰ ਪਾਰਟੀ ਟਿਕਟ ਦੇ ਦੇਗੀ ਅਸੀਂ ਸਾਰੇ ਉਹਨਾਂ ਦੇ ਨਾਲ ਜੀ ਕਹਿ ਰਹੇ ਹੋ ਕਿ ਪਾਰਟੀ ਜਿਹਨੂੰ ਵੀ ਟਿਕਟ ਕੁਝ ਨੌਜਵਾਨ ਜਿਹੜੇ ਵੀ ਟਿਕਟ ਦੀ ਮੰਗ ਕਰਦੇ ਆਂ ਆਈ ਥਿੰਕ ਮੈਂ ਤੁਹਾਨੂੰ ਉਹ ਹੀ ਕਹਿਣਾ ਵੀ ਇੱਕ ਪਾਰਟੀ ਦਾ ਲਾ ਲਓ ਇਹ ਸੰਵਿਧਾਨ ਲਗਾ ਲਓ ਕਿ ਉਹਦੇ ਸਰ ਬੰਦਨ ਰਾਈਟ ਹੈ ਇਥੇ ਇੱਕ ਕੌਂਸਲਰ ਵੀ ਹੈ ਮੈਂਬਰ ਪਾਰਲੀਮੈਂਟ ਦੀ ਟਿਕਟ ਮੰਗ ਸਕਦਾ ਹੈ ਲੇਕਿਨ ਟਿਕਟ ਮੰਗਣ ਤੋਂ ਬਾਅਦ ਫੈਸਲਾ ਜੋ ਪਾਰਟੀ ਕਰੇਗੀ ਉਹਦੇ ਨਾਲ ਸਾਰੇ ਖੜਾ ਜੀ ਜੀ ਨੇ ਰਿਪਲਾਈ ਵੀ ਦਿੱਤਾ ਸੀ ਰਾਜਾ ਸਿੰਘ ਨੂੰ ਕਿ ਪਾਰਟੀ ਨੇ ਕਦੇ ਵੀ ਮੇਰੇ ਦਾਦੇ ਦੀ ਕੁਰਬਾਨੀ ਦਾ ਕਦੇ ਜ਼ਿਕਰ ਨਹੀਂ ਕੀਤਾ ਕਿਸੇ ਵੀ ਪ੍ਰੋਗਰਾਮ ਮੇਰਾ ਕਹਿਲਾ ਹੈ ਮੈਂ ਤੁਹਾਨੂੰ ਲੇਟੈਸਟ ਐਗਜ਼ਾਮਪਲ ਦੇਣਾ ਕਿ ਅਸੀਂ ਇੱਕ ਯਾਤਰਾ ਗੱਡੀ ਸੀ ਚੋੜੇਬਿਆਰ ਘੰਟਾਗੜ ਚੌਂਕ ਤੋਂ ਤਿਰੂੜੇ ਚੌਂਕ ਤੱਕ ਜਿੱਦੇ ਤੁਸੀਂ ਸ਼ਹੀਦਾਂ ਦੇ